ਇੱਕ ਭਾਈ ਨਗਰ ਦੇ ਵਿੱਚ ਇੱਕ ਸਾਹੂਕਾਰ ਦੀ ਦੁਕਾਨ ਸੀ। ਉਹ ਦੁਕਾਨ ਦੇ ਉੱਤੇ ਭਾਈ ਬੈਠਾ ਰਿਹਾ ਦੁਕਾਨਦਾਰ ਦੀ ਬਾਣੀਆਂ, ਉਹਦੇ ਨਾਲ ਸੀ ਕਿਸੇ ਜ਼ਿਮੀਂਦਾਰ ਦੀ ਲਿਹਾਜ਼। ਉਹ ਜ਼ਿਮੀਂਦਾਰ ਗਰੀਬ ਆਦਮੀ ਸੀ, ਉਹਦੇ ਕੋਲੇ ਭਾਈ ਉਹ ਬੈਠਾ ਰਿਹਾ ਕਰੇ, ਗੱਲਾਂ ਬਾਤਾਂ ਕਰਿਆ ਕਰਨ ਇਕੱਠੇ। ਉਹਨਾਂ ਦੀ ਮਿੱਤਰਤਾ ਸੀਗੀ ਉਹ ਲਾਲੇ ਦੀ ਤੇ ਉਹ ਜ਼ਿਮੀਂਦਾਰ ਦੀ। ਇੱਕ ਦਿਨ ਉਹਨੂੰ ਲਾਲਾ ਕਹਿੰਦਾ ਕਹਿੰਦਾ ਮਿੱਤਰਾ ਤੂੰ ਖੇਤੀ ਦਾ ਕੰਮ ਜਾਣਦਾ, ਤੂੰ ਖੇਤੀ ਕਰ ਲੈ, ਤੈਨੂੰ ਮੈਂ ਜ਼ਮੀਨ ਦਾ ਕਿੱਲਾ ਲੈ ਦੇਣਾ ਇੱਕ, ਠੇਕਾ ਮੈਂ ਦੇ ਦੇਣਾ, ਮਿਹਨਤ ਤੂੰ ਕਰੀ ਆਪਣਾ ਅੱਧੋ ਅੱਧੀ। ਕਹਿੰਦਾ ਵੀ ਠੀਕ ਹੈ। ਉਹ ਬਾਣੀਏ ਨੇ ਭਾਈ ਉਹਨੂੰ ਜ਼ਮੀਨ ਲੈਤੀ ਕਿੱਲਾ। ਬਾਣੀਆ ਕਹਿੰਦਾ ਗੱਲ ਇਹ ਹੈ, ਲਾਲਾ ਕਹਿੰਦਾ ਕਹਿੰਦਾ ਆਪਣੀ ਅੱਧੋ ਅੱਧ ਹੈ, ਪਰ ਕਹਿੰਦਾ ਮੇਰੀ ਆਪਾਂ ਫਸਲ ਖੜੀ ਵੰਡਿਆ ਕਰਾਂਗੇ। ਕਹਿੰਦਾ ਜੀ ਅੱਛਾ। ਕਹਿੰਦਾ ਖੜੀ ਫਸਲ ਵੰਡਿਆ ਕਰੇਗਾ ਤੂੰ, ਉਛਲ ਹੋਇਆ ਕਰੂ ਮੇਰੀ, ਸਾਂਭਿਆ ਕਰੂ ਪਹਿਲਾਂ ਮੈਂ। ਕਹਿੰਦਾ ਤੂੰ ਵੰਡਿਆ ਕਰੀ, ਉਛਲ ਮੇਰੀ ਹੋਇਆ ਕਰੂ। ਕਹਿੰਦਾ ਵੀ ਠੀਕ ਹੈ। ਹੁਣ ਭਾਈ ਉਹਨੇ ਜ਼ਮੀਨ ਲੈਤੀ, ਉਹਨੇ ਚੰਗੀ ਮਿਹਨਤ ਕਰੀ, ਬਾਹੀ ਬੂਹੀ ਵਧੀਆ ਮਿਹਨਤ ਕਰੀ ਕਰਕੇ, ਤਾਂ ਜਦੋਂ ਟਾਈਮ ਆ ਗਿਆ ਬਿਜਾਈ ਕਰਨ ਦਾ, ਲਾਲਾ ਕਹਿੰਦਾ ਐਂ ਕਰ ਬਈ ਇਹ 'ਚ ਮੂੰਗਫਲੀ ਬੀਜ। ਕਹਿੰਦਾ ਮੂੰਗਫਲੀ ਬੀਜ ਦਿੰਦੇ ਆ। ਉਹ ਜ਼ਿਮੀਂਦਾਰ ਨੇ ਭਾਈ ਉਹ ਕਿੱਲੇ 'ਚ ਮੂੰਗਫਲੀ ਬੀਜਤੀ। ਉਹ ਜਦੋਂ ਮੂੰਗਫਲੀ ਬੀਜੀ ਤਾਂ ਉਹਦੀ ਬੜੀ ਸੇਵਾ ਕਰੀ, ਮੂੰਗਫਲੀ ਬੜੀ ਅੱਛੀ ਹੋਈ। ਉਹ ਜਦੋਂ ਮੂੰਗਫਲੀ ਪੱਟਣ ਵਾਲੀ ਹੋਈ ਨਾ, ਉਹਦਾ ਕਿਹਾ ਵਿਆ ਤੀ ਵੀ ਆਪਾਂ ਪਹਿਲਾਂ ਖੜੀ ਫਸਲ ਵੰਡਾਂਗੇ। ਕਹਿੰਦਾ ਵੀ ਹੁਣ ਆਪਣੀ ਮੂੰਗਫਲੀ ਪੱਟਣ ਵਾਲੀ ਹੈ, ਹੁਣ ਆਪਾਂ ਇਹਦੇ ਦੋ ਹਿੱਸੇ ਬਣਾ, ਇੱਕ ਜਣਾ ਆਪਾਂ ਸਾਂਭੂ ਤਹਾਂ ਵਾਲਾ ਪਾਸਾ, ਇੱਕ ਜਣਾ ਸਾਂਭੂ ਜੜਾਂ ਵਾਲਾ ਪਾਸਾ। ਕਹਿੰਦਾ ਜੀ ਠੀਕ ਹੈ। ਉਹ ਜ਼ਿਮੀਂਦਾਰ ਕਹਿੰਦਾ ਜੀ ਚਲੋ ਵੰਡਤੀ, ਇੱਕ ਦਾ ਜੜਾਂ ਵਾਲਾ ਪਾਸਾ, ਇੱਕ ਦਾ ਭਾਈ ਤਹਾਂ ਪੱਤਿਆਂ ਵਾਲਾ ਪਾਸਾ। ਬਾਣੀਆ ਕਹਿੰਦਾ ਜੀ ਉਛਲ ਮੇਰੀ ਹੈ। ਕਹਿੰਦਾ ਹਾਂ। ਉਹ ਲਾਲਾ ਕਹਿੰਦਾ ਵੀ ਮੇਰੀ ਹੈ ਜੜਾਂ ਵਾਲੀ ਪਾਸੇ ਦੀ ਵਾਰੀ ਮੇਰੀ ਹੈ, ਤੇਰਾ ਤਹਾਂ ਵਾਲਾ ਪਾਸਾ ਹੈ, ਜੜਾਂ ਵਾਲਾ ਪਾਸਾ ਮੇਰਾ ਹੈ। ਕਹਿੰਦਾ ਚੰਗਾ ਭਾਈ। ਹੁਣ ਮੂੰਗਫਲੀ ਤਾਂ ਸਾਲੀ ਥੱਲੇ ਹੀ ਤੀ। ਉਹ ਭਾਈ ਉਹਨੇ ਆਪਦਾ ਦਾਤੀਆਂ ਨਾਲ ਉੱਤੋਂ ਉਹਦਾ ਭੋ ਵੱਢ ਲਿਆ, ਉਹਦਾ ਪੰਜ ਚਾਰ ਪੰਡਾਂ ਭੋ ਦੀਆਂ ਬਣੀਆਂ। ਉਹ ਮੂੰਗਫਲੀ ਥੱਲੇ ਦੀ, ਬਾਣੀਆਂ ਨੇ ਭਾਈ ਮੂੰਗਫਲੀ ਪੱਟੀ ਮੰਡੀ ਮਾਰੀ, ਉਹਦੇ ਚਾਰ ਪੈਸੇ ਬਣਾਏ। ਜ਼ਿਮੀਂਦਾਰ ਨੇ ਸੋਚਿਆ ਵੀ ਮੇਰੇ ਤਾਂ ਕੁਛ ਪੱਲੇ ਪਿਆ ਹੀ ਨਾ, ਵੀ ਮੈਂ ਤਾਂ ਘਾਟੇ 'ਚ ਹੀ ਗਿਆ। ਉਹ ਕਹਿੰਦਾ ਵੀ ਹੁਣ ਆਪਾਂ ਇੱਥੇ ਕੀ ਬੀਜੀਏ? ਲਾਲਾ ਕਹਿੰਦਾ ਗੱਲ ਐ ਹੈ, ਕਹਿੰਦਾ ਉਛਲ ਤਾਂ ਫਿਰ ਮੇਰੀ ਹੀ ਹੋਊ। ਕਹਿੰਦਾ ਫਿਰ ਚੰਗਾ ਤੇਰੀ ਹੋਊ। ਲਾਲਾ ਕਹਿੰਦਾ ਉਛਲ ਮੇਰੀ ਹੋਊ। ਕਹਿੰਦਾ ਉਛਲ ਤੇਰੀ ਹੋਊ। ਕਹਿੰਦਾ ਫਿਰ ਆਪਾਂ ਕਣਕ ਬੀਜ ਦਿੰਨੇ ਆ ਹੁਣ ਤਾਂ। ਕਹਿੰਦਾ ਹਾਂ ਹੁਣ ਕਣਕ ਬੀਜੋ। ਉਹ ਜ਼ਿਮੀਂਦਾਰ ਨੇ ਸੋਚਿਆ ਵੀ ਇਹ ਹੁਣ ਪਾਸਾ ਉੱਪਰਲਾ ਸਾਂਭੂ, ਇਹਨੂੰ ਭੁਲੇਖਾ ਦੇਈਏ। ਉਹ ਕਹਿੰਦਾ ਵੀ ਲਾਲੇ ਨੂੰ ਕਹਿੰਦਾ ਵੀ ਉਹ ਲੈ ਕੇ ਆਈ ਕਣਕ ਦਾ ਬਈ ਜਿਹਦੇ ਕਹਿੰਦਾ ਜੜਾਂ 'ਚ ਕਣਕ ਹੋਵੇ। ਲਾਲਾ ਕਹਿੰਦਾ ਕਹਿੰਦਾ ਜੜਾਂ 'ਚ ਵੀ ਕਣਕ ਹੁੰਦੀ ਹੈ ਕਿਤੇ? ਕਹਿੰਦਾ ਤਾਹਾਂ ਤਾਂ ਥੋੜੀ ਹੁੰਦੀ ਹੈ, ਇੱਕ ਬੀਜ ਚੱਲਿਆ ਨਵਾਂ, ਕਹਿੰਦਾ ਉਹ ਜੜਾਂ 'ਚ ਕਣਕ ਤੋਂ ਤਿੰਨ ਗੁਣੇ ਵੱਧ ਹੁੰਦੀ ਹੈ।
ਕਹਿੰਦਾ ਉਹ ਕਿਵੇਂ? ਕਹਿੰਦਾ ਉਹ ਜਦੋਂ ਨਾ ਜੜਾਂ ਦੇ ਵਿੱਚ, ਕਹਿੰਦਾ ਥੱਲੇ ਜੜਾਂ ਦੇ ਵਿੱਚ ਲਿਫਾਫੇ ਭਰੇ ਵੇ ਕਣਕ ਦੇ ਹੋਣਗੇ ਜੜਾਂ 'ਚ, ਉੱਪਰ ਤਾਂ ਘੱਟ ਹੀ ਹੋਊ। ਲਾਲੇ ਨੇ ਆਖਿਆ ਫਿਰ ਠੀਕ ਆ, ਉਹ ਬੀਜ ਲਿਆਊਂ। ਉਹ ਲਾਲਾ ਬੀਜ ਲੈਣ ਵਗ ਗਿਆ। ਉਹ ਜਾ ਕੇ ਦੁਕਾਨ ਤੇ ਕਹਿੰਦਾ ਜੀ ਮੈਨੂੰ ਉਹ ਬੀਜ ਦਿਓ ਕਣਕ ਦਾ ਜਿਹਦੇ 'ਚ ਕਹਿੰਦਾ ਜੜਾਂ 'ਚ ਕਣਕ ਹੋਵੇ। ਉਹਨਾਂ ਨੇ ਆਖਿਆ ਇਹ ਮੂਰਖੀ ਹੈ, ਕਣਕ ਦਾ ਬੀਜ ਦੇਣਾ। ਕਹਿੰਦੇ ਇਹ ਲੈ ਜਾ ਆਹੀ ਹੈ। ਉਹਨਾਂ ਨੇ ਕਹਿਤਾ ਵੀ ਤਾਂ ਇਹਨੂੰ ਪਤਾ ਨਹੀਂ ਹੈ, ਇਹਨੇ ਕਣਕ ਦਾ ਬੀਜ ਲਿਜਾਣਾ, ਆਪਾਂ ਕਣਕ ਦਾ ਬੀਜ ਦੇ ਦਿਓ। ਉਹ ਬੀਜਾਂ ਵਾਲਿਆਂ ਨੇ, ਦੁਕਾਨ ਵਾਲੇ ਨੇ ਕਣਕ ਦਾ ਬੀਜ ਦੇਤਾ। ਹੁਣ ਜੜਾਂ 'ਚ ਕਣਕ ਵਾਲੀ ਕਿੱਥੋਂ ਹੁੰਦੀ ਹੈ? ਉਹਨੇ ਭਾਈ ਲਿਆ ਕੇ ਦੇਤੀ। ਦੇ ਕੇ ਤਾਂ ਉਹ ਜ਼ਿਮੀਂਦਾਰ ਨੇ ਭਾਈ ਉਹ ਕਣਕ ਬੀਜਤੀ। ਕਣਕ ਦੀ ਬੜੀ ਸਾਂਭ ਕਰੀ, ਬੜੀ ਕਣਕ ਹੋਈ ਵਧੀਆ। ਲਾਲੇ ਦੇ ਮਨ 'ਚ ਕੀ ਗਿਆ ਬਈ ਥੱਲੇ ਥੈਲੀਆਂ ਨੇ ਨਾ ਜਿਹੜੀਆਂ ਕਣਕ ਦੀਆਂ, ਉਹ ਤਾਂ ਭਰ ਗਈਆਂ ਹੋਣਗੀਆਂ, ਤਾਹਾਂ ਤਾਂ ਕਹਿਰੀ ਕਹਿਰੀ ਬੱਲੀ ਐ। ਉਹ ਕਣਕ ਭਾਈ ਜਦੋਂ ਵੱਢਣ ਵਾਲੀ ਹੋਈ, ਲਾਲਾ ਕਹਿੰਦਾ ਵੀ ਆਪਣਾ ਕਰਿਆ ਹੋਇਆ ਵੀ ਖੜੀ ਫਸਲ ਵੰਡਣੀ ਹੈ। ਕਹਿੰਦਾ ਹਾਂ। ਕਹਿੰਦਾ ਫਿਰ ਪਾ ਢੇਰੀਆਂ। ਕਹਿੰਦਾ ਜੀ ਢੇਰੀਆਂ ਪਈਆਂ ਨੇ, ਇੱਕ ਦਾ ਥੱਲੇ ਵਾਲਾ ਪਾਸਾ, ਇੱਕ ਦਾ ਤੇਰੇ ਵਾਲਾ ਪਾਸਾ, ਤੇਰੀ ਉਛਲਾ ਜਿਹੜੀ ਮਰਜ਼ੀ ਸਾਂਭ ਲੈ। ਲਾਲਾ ਕਹਿੰਦਾ ਨਾ ਨਾ, ਮੈਂ ਤਾਂ ਜੜਾਂ ਵਾਲਾ ਪਾਸਾ ਹੀ ਸਾਂਭੂ। ਉਹਨੇ ਆਖਿਆ ਕਿਉਂ, ਥੈਲੀਆਂ ਭਰੀਆਂ ਵੀ ਮਿਲਣਗੀਆਂ ਕਣਕ ਦੀਆਂ, ਤਾਹਾਂ ਤਾਂ ਬੱਲੀਆਂ ਹੀ ਕਹਿ ਰਹੀਆਂ ਨੇ। ਕਹਿੰਦਾ ਜੀ ਚੰਗਾ। ਉਹ ਜ਼ਿਮੀਂਦਾਰ ਨੇ ਭਾਈ ਕੰਪੈਨ ਫੇਰੀ, ਆਪਦੀ ਕਣਕ ਵੱਢ ਕੇ ਘਰੇ ਮਾਰੀ। ਕਹਿੰਦਾ ਜੀ ਆਪਦੀਆਂ ਹੁਣ ਉਹ ਤੁਸੀਂ ਟਾਂਗਰ ਜਾ ਇਕੱਠਾ ਕਰ ਲਓ। ਉਹ ਲਾਲਾ ਭਾਈ ਦਿਹਾੜੀਏ ਲੈ ਗਿਆ ਕਰਕੇ, ਕਹਿੰਦਾ ਵੀ ਸ਼ੱਕਰਕੰਦੀਆਂ ਵਾਂਗੂ ਪੱਟੋ, ਥੱਲੇ ਲਿਫਾਫੇ ਭਰੇ ਵੇ ਨੇ। ਉਹ ਕਹਿੰਦੇ ਮੂਰਖਾ, ਕਿਤੇ ਕਣਕ ਦੇ ਲਿਫਾਫੇ ਥੱਲੇ ਭਰੇ ਵੇ ਹੁੰਦੇ ਨੇ? ਕਣਕ ਤਾਂ ਕਹਿੰਦਾ ਤਾਹਾਂ ਹੁੰਦੀ ਹੈ। ਕਹਿੰਦਾ ਯਾਰ ਅਸੀਂ ਬੀਜ ਬੀਜੇ ਆ ਵੀ ਥੱਲੇ ਹੁੰਦੀ ਹੈ। ਉਹ ਕਹਿੰਦਾ ਥੱਲੇ ਥੁੱਲੇ ਨਹੀਂ ਹੁੰਦੀ ਕਣਕ, ਹੈ ਤੂੰ ਮੂਰਖਾ ਲਾਲਾ। ਉਹਨੇ ਸੋਚਿਆ ਵੀ ਸਾਲਾ ਇਹ ਤਾਂ ਧੋਖਾ ਹੀ ਹੋ ਗਿਆ। ਲਾਲਾ ਚੁੱਪ ਕਰ ਗਿਆ। ਥੱਲੇ ਤਾਂ ਕਣਕ ਹੈ ਹੀ ਨਹੀਂ, ਕਣਕ ਦਾ ਕਹਿੰਦਾ ਉਹ ਲੈ ਗਿਆ। ਉਹ ਕਹਿੰਦਾ ਵੀ ਇਹ ਤਾਂ ਘਾਟੇ ਦਾ ਬਣ ਜਾਇਆ ਜ਼ਿਮੀਂਦਾਰ ਨੂੰ। ਕਹਿੰਦਾ ਕਹਿੰਦਾ ਵੀ ਫਸਲ ਦਾ ਤਾਂ ਕੰਮ ਘਾਟੇ ਦਾ ਹੀ ਆ, ਕਿਉਂ ਘਾਟੇ ਦਾ ਆਇਆ? ਉਹਦੇ ਲੁੱਟ ਪਾਈ ਲੋਟ ਨਾ ਨਾ ਆਈ। ਕਹਿੰਦਾ ਵੀ ਇਹ ਵੀ ਧੰਦਾ ਛੱਡ, ਕਹਿੰਦਾ ਤੈਨੂੰ ਮੈਂ ਮੈਂਸ ਲੈ ਕੇ ਦਿੰਨਾ, ਕਹਿੰਦਾ ਦੁੱਧ ਆਪਣਾ ਅੱਧੋ ਅੱਧੀ। ਲਾਲਾ ਕਹਿੰਦਾ। ਜ਼ਿਮੀਂਦਾਰ ਕਹਿੰਦਾ ਚੰਗਾ ਜੀ, ਪਾਲ ਮੈਂ ਲਊ, ਮੈਂਸ ਦੇ ਪੈਸੇ ਤੂੰ ਲਾ ਦੇ। ਲਾਲੇ ਨੇ ਭਾਈ ਚੰਗੀ ਮੈਂਹ ਲਿਆਂਦੀ ਇੱਕ ਸੂਣ ਵਾਲੀ, ਜ਼ਿਮੀਂਦਾਰ ਦੇ ਘਰੇ ਬੰਨਤੀ, ਉਹ ਸਾਂਭਿਆ ਕਰੇ, ਉਹ ਸਾਂਭਿਆ ਕਰੇ। ਉਹ ਜਦੋਂ ਸਾਂਭਿਆ ਕਰੇ ਤਾਂ ਭਾਈ ਮੈਂਸ ਹੌਲੀ ਹੌਲੀ ਮੈਂਸ ਸੂ ਪਈ। ਲਾਲੇ ਨੇ ਜਾ ਕੇ ਭਾਈ ਪੁੱਛਿਆ, ਕਹਿੰਦਾ ਮੱਝ ਸੂ ਪਈ ਅੱਜ? ਕਹਿੰਦਾ ਹਾਂ ਜੀ, ਅੱਜ ਰਾਤ ਸੂ ਪਈ। ਕਹਿੰਦਾ ਕੋਈ ਨਹੀਂ, ਜੇਰ ਜੂਰ ਪੈ ਲੈਣ ਦੇ, ਫੇਰ ਵੰਡਾਂਗੇ ਆਪਾਂ। ਭਾਈ ਜੇਰ ਪੈ ਗਈ, ਮੈਂਸ ਭਾਈ ਚੋਣ ਦੇ ਕਾਬਲ ਹੋ ਗਈ। ਲਾਲਾ ਕਹਿੰਦਾ ਹਾਂ ਬਈ, ਹੁਣ ਕਹਿੰਦਾ ਮਿਣ ਕੇ ਇਹਨੂੰ ਵੰਡ ਦੇ ਮੈਂਸ ਨੂੰ। ਜ਼ਿਮੀਂਦਾਰ ਨੇ ਭਾਈ ਸਿੰਗਾਂ ਬੰਨੀਓ ਸੋਟੀ ਧਰੀ, ਉਧਰੋਂ ਪੂਛ ਬੰਨੀਓ ਧਰੀ, ਵਿਚਾਲੇ ਨਿਸ਼ਾਨੀ ਲਾਤੀ ਮੈਂਸ ਦੇ ਢੂਹੇ ਤੇ। ਕਹਿੰਦਾ ਲੈ ਵੀ ਇੱਥੇ ਅੱਧੀ ਹੋ ਗਈ, ਇੱਕ ਦਾ ਮਗਰਲਾ ਪਾਸਾ, ਇੱਕ ਦਾ ਮੂਹਰਲਾ ਪਾਸਾ ਹੈ। ਬਾਣੀਏ ਨੇ ਸੋਚਿਆ ਵੀ ਮਗਰੀ ਆ ਦੁੱਧ ਤਾਂ ਮੂਹਰੇ ਕੀ ਹੈ। ਕਹਿੰਦਾ ਵੀ ਮੈਂ ਤਾਂ ਮਗਰਲਾ ਪਾਸਾ ਸਾਂਭੂ। ਕਹਿੰਦਾ ਚੰਗਾ। ਹੁਣ ਭਾਈ ਲਾਲੇ ਨੇ ਤਾਂ ਮਗਰਲਾ ਪਾਸਾ ਸਾਂਭ ਲਿਆ, ਜ਼ਿਮੀਂਦਾਰ ਨੇ ਸਾਂਭ ਲਿਆ ਮੂਹਰਲਾ ਪਾਸਾ। ਉਹ ਕੱਖ ਪਾਈ ਜਾਇਆ ਕਰੇ, ਪਾਣੀ ਪਿਆਈ ਜਾਇਆ ਕਰੇ, ਦਾਣਾ ਪਾਈ ਜਾਇਆ ਕਰੇ।
ਲਾਲਾ ਦੁੱਧ ਕੱਢ ਕੇ ਲੈ ਜਾ ਕਰੇ, ਗੋਹਾ ਚੱਕਿਆ ਕਰੇ, ਪਾਥੀਆਂ ਪੱਥ ਦਿਆ ਕਰੇ। ਉਹ ਘਾਟੇ 'ਚ ਭਾਈ ਉਹਨੇ ਆਖਿਆ ਭੈਣਾ ਆਪਾਂ ਨੂੰ ਤਾਂ ਕੋਈ ਬਚਦਾ ਹੀ ਨਹੀਂ, ਦੁੱਧ ਇਹ ਲੈ ਜਾਂਦਾ ਸਾਰਾ ਚੋ ਕੇ, ਇਹਦਾ ਮੂਹਰਲਾ ਪਾਸਾ ਮੈਨੂੰ ਦੇ ਗਿਆ, ਵੀ ਇੱਥੇ ਤਾਂ ਕੋਈ ਬਚਦਾ ਹੀ ਨਹੀਂ। ਉਹ ਉਦੋਂ ਬਾਅਦ ਭਾਈ ਐਵੇਂ ਜਿਵੇਂ ਹੁੰਦਾ ਰਿਹਾ, ਲਾਲਾ ਤੇ ਲਾਲੀ ਆਇਆ ਕਰਨ, ਧਾਰ ਚੋ ਕੇ ਲੈ ਜਾ ਕਰਨ, ਗੋਹਾ ਚੱਕ ਕੇ ਲੈ ਜਾ ਕਰਨ, ਦੁੱਧ ਘਰੇ ਵਰਤਿਆ ਕਰਨ, ਗੋਹੇ ਦੀਆਂ ਪਾਥੀਆਂ ਪੱਥ ਦਿਆ ਕਰਨ। ਉਹ ਭਾਈ ਮੇਰੇ ਵਰਗਾ ਭਾਈ ਕੱਖ ਪਾਉਂਦਾ ਰਹਿ ਜਾ ਕਰੇ। ਉਹਨੇ ਭਾਈ ਕਿਤੇ ਫਿਰ ਐਸ ਭਾਈ ਵਾਂਗੂ ਪੁੱਛਿਆ, ਇਹੋ ਜਿਹੇ ਭਾਈ ਨੂੰ ਪੁੱਛਿਆ, ਕਹਿੰਦਾ ਯਾਰ ਅਸੀਂ ਮੈਂਸ ਲੈ ਲਈ ਸਾਂਝੀ, ਕਹਿੰਦਾ ਮੈਨੂੰ ਤਾਂ ਕੁਝ ਬਚਦਾ ਹੀ ਨਹੀਂ, ਕਹਿੰਦਾ ਇਹਦਾ ਕੋਈ ਹੱਲ? ਉਹ ਭਾਈ ਕਹਿੰਦਾ ਵਾਹ, ਹੱਲ ਇਹਦਾ ਤੈਨੂੰ ਮੈਂ ਦੱਸੂ। ਕਹਿੰਦਾ ਲਾਲਾ ਤਾਂ ਤੈਨੂੰ ਆਪੇ ਭੱਜ ਕੇ ਅੱਧਾ ਦੁੱਧ ਦੇ ਕੇ ਜਾਇਆ ਕਰੂ। ਕਹਿੰਦਾ ਮੈਂ ਯਾਰ ਅੱਧੇ ਦੁੱਧ ਦਾ ਹੱਕਦਾਰ ਹਾਂ। ਕਹਿੰਦਾ ਤੈਨੂੰ ਦੁੱਧ ਆਪੇ ਦੇ ਕੇ ਜਾਇਆ ਕਰੂ। ਕਹਿੰਦਾ ਮੈਨੂੰ ਦੱਸ ਢੰਗ। ਕਹਿੰਦਾ ਢੰਗ ਕੀ? ਕਹਿੰਦਾ ਅੱਧਾ ਤਾਂ ਪਾਸਾ ਤੇਰਾ ਹੀ ਆ ਮੂਹਰਲਾ। ਕਹਿੰਦਾ ਹਾਂ। ਕਹਿੰਦਾ ਜਦੋਂ ਚੋਣ ਲੱਗੇ ਨਾ ਮੂਹਰੇ ਖੜਦੀ, ਕਹਿੰਦਾ ਜਦੋਂ ਚੋਣ ਲੱਗੇ ਸਿੰਗਾਂ ਦੇ ਮਾਰੀ ਡੰਡਾ ਮੈਂਸ ਦੇ। ਕਹਿੰਦਾ ਵੀ ਠੀਕ ਹੈ। ਕਹਿੰਦਾ ਦੁੱਧ ਆਪੇ ਦੇ ਕੇ ਜਾਊ ਤੈਨੂੰ। ਤੜਕਿਓਂ ਭਾਈ ਉਹਨੇ ਤਾਂ ਜ਼ਿਮੀਦਾਰ ਨੇ ਤਾਂ ਲੈ ਕੇ ਨਾ ਇੱਕ ਡੰਡਾ ਲੰਬਾ ਸਾਰਾ ਖੁਰਲੀ ਦੇ ਕੋਲੇ ਰੱਖਤਾ। ਆਏ ਲਾਲਾ ਤੇ ਲਾਲੀ ਧਾਰ ਚੋਣ, ਭਾਈ ਖੜ ਗਿਆ ਕੋਲੇ ਡੰਡਾ ਲੈ ਕੇ। ਉਹ ਜਦੋਂ ਭਾਈ ਲੱਗੇ ਉਹ ਧਾਰ ਚੋਣ, ਉਹਨੇ ਸਿੰਗਾਂ ਤੇ ਮਾਰੀ ਸੋਟੀ, ਮੈਂਸ ਨੇ ਮਾਰੀਆਂ ਲੱਤਾਂ, ਲਾਲਾ ਜੀ ਦਾ ਮਗਰ ਸਿੱਟਤਾ ਮੈਂਸ ਨੇ। ਆ ਜਾ ਆ ਜਾ, ਕਹਿੰਦਾ ਫੇਰ ਚੋਵਾਂਗੇ, ਹਜੇ ਨਹੀਂ ਮਿਲਦੀ। ਉਹ ਜ਼ਿਮੀਦਾਰ ਕਹਿੰਦਾ ਕੋਈ ਨਹੀਂ, ਜਦੋਂ ਮਰਜ਼ੀ ਚੋ ਲਿਓ, ਮੈਂ ਵੀ ਘਰੇ ਹੀ ਆ। ਉਹ ਥੋੜੇ ਚਿਰ ਮਗਰੋਂ ਫੇਰ ਆ ਗਏ ਵੀ ਹੁਣ ਖੜ ਜੂ। ਉਹ ਫੇਰ ਚੋਣ ਲੱਗੇ ਤਾਂ ਉਹਨੇ ਮੈਂਸ ਦੇ ਨਹੁੰਆਂ ਤੇ ਮਾਰਿਆ ਡੰਡਾ, ਉਹ ਮਾਰੀਆਂ ਲੱਤਾਂ ਸਣੇ ਬਾਲਟੀ ਲਾਲਾ ਜੀ ਮਗਰ ਸਿੱਟਤੇ। ਉਹ ਕਹਿੰਦਾ ਯਾਰ ਇਹ ਤੂੰ ਕੀ ਕਰਦਾ? ਕਹਿੰਦਾ ਕਿਉਂ? ਕਹਿੰਦਾ ਤੂੰ ਡੰਡਾ ਮਾਰਦਾ। ਕਹਿੰਦਾ ਮੇਰੀ ਗੱਲ ਸੁਣ, ਤੇਰੇ ਮੂਹਰਲੇ ਪਾਸੇ ਨੂੰ ਮੈਂ ਹੱਥ ਨਹੀਂ, ਮਗਰਲੇ ਪਾਸੇ ਨੂੰ ਮੈਂ ਹੱਥ ਨਹੀਂ ਲਾਉਂਦਾ। ਇਹ ਮੂਹਰਲਾ ਪਾਸਾ ਮੇਰਾ, ਮਗਰਲਾ ਪਾਸਾ ਤੇਰਾ, ਤੇਰੇ ਪਾਸੇ ਨੂੰ ਤਾਂ ਮੈਂ ਹੱਥ ਲਾਉਂਦਾ ਨਹੀਂ, ਮੂਹਰਲੇ ਪਾਸੇ ਨੂੰ ਮੈਂ ਚਾਹੇ ਕੁਛ ਕਰਾਂ। ਕਹਿੰਦਾ ਮੈਂ ਤੇਰੇ ਪਾਸੇ ਤਾਂ ਨਹੀਂ ਡੰਡਾ ਮਾਰਦਾ, ਮੈਂ ਤਾਂ ਮੂਹਰੇ ਮਾਰਦਾ, ਮੂਹਰੇ ਨੂੰ ਮੈਂ ਕੁਛ ਕਰਾਂ। ਲਾਲੇ ਨੇ ਸੋਚਿਆ ਵੀ ਇਹਨੂੰ ਤਾਂ ਕੋਈ ਬੰਦੇ ਨੇ ਮੱਤ ਦੇਤੀ, ਇਹ ਤਾਂ ਹੁਣ ਨਹੀਂ ਇਹ ਮਾਰ ਖਾਂਦਾ। ਕਹਿੰਦਾ ਵੀ ਚੋ ਲੈਣ ਦੇ, ਅੱਧਾ ਹੀ ਦੁੱਧ ਲੈ ਲਿਆ ਕਰ। ਕਹਿੰਦਾ ਬਸ ਫਿਰ ਆਪਣਾ ਰੌਲਾ ਨਿਬੜ ਗਿਆ, ਵੰਡੀ ਵੀ ਆ ਮੈਸ, ਚੋਈ ਚੱਲ। ਉਹ ਦੁੱਧ ਚੋਇਆ ਕਰੇ ਭਾਈ ਜ਼ਿਮੀਦਾਰ ਆਪਦਾ ਭਾਈ ਲੀਟਰ ਲੈ ਕੇ ਪਹਿਲਾਂ ਬਹਿ ਜਾ ਕਰੇ, ਮਿਣ ਕੇ ਪਾ ਦੇ ਭਾਈ ਅੱਧਾ ਇੱਧਰ, ਉਹ ਮਿਣ ਕੇ ਪਾ ਦਿਆ ਕਰੇ। ਉਹ ਐਂ ਆ ਵੀ ਜਿਹੜਾ ਲਾਲਾ ਹੁੰਦਾ ਨਾ, ਇਹ ਬੜੀ ਹੁਸ਼ਿਆਰੀ ਕਰਦਾ ਹੁੰਦਾ ਥੋੜੀ ਜੀ, ਹੈ ਕਿ ਨਹੀਂ? ਪੰਡਤ ਨੂੰ ਰੋਟੀ ਖਵਾਉਣ ਲੈ ਜੇ ਲਾਲਾ, ਆਪਦੇ ਘਰੇ ਭੋਜਨ ਖਵਾਉਣ ਨੂੰ ਲਾਲਾ ਲੈ ਜੇ, ਸਾਰਾ ਟੱਬਰ ਕਹੀ ਜਾਊ ਪੰਡਤ ਜੀ ਖੁਸ਼ ਹੋ ਕੇ ਜਾਇਓ, ਪੰਡਤ ਜੀ ਖੁਸ਼ ਹੋ ਕੇ ਜਾਇਓ।
ਪੰਡਤ ਨੂੰ ਭਾਵੇਂ ਭੋਰਾ ਨਾ ਦੇਵੇ, ਇੱਧਰ ਵੱਧ ਜ਼ੋਰ ਲਾ ਦੇਣਗੇ, ਪੰਡਤ ਜੀ ਖੁਸ਼ ਹੋ ਕੇ ਜਾਇਓ। ਪੰਡਤ ਦੇ ਪਿਓ ਨੂੰ ਵੀ ਕਹਿਣਾ ਪਊਗਾ ਵੀ ਮੈਂ ਖੁਸ਼ ਹਾਂ। ਫਿਰ ਸੇਕੜ ਪੰਡਤ ਕਹਿ ਜਾਂਦਾ, ਕੋਈ ਨਹੀਂ ਜੀ ਮੈਂ ਖੁਸ਼ ਹਾਂ, ਖੁਸ਼ ਹਾਂ। ਅੱਛਾ, ਉਦੋਂ ਬਾਅਦ ਫਿਰ ਰੋਟੀ ਖਾ ਕੇ ਖੁਸ਼ ਕਹਿ ਕੇ ਜਦੋਂ ਪੰਡਤ ਆਪਦੇ ਘਰੇ ਵਗ ਗਿਆ, ਜੇ ਨੂਣ ਦੀ ਥੈਲੀ ਲੈਣ ਵੀ ਵਗ ਜੇ, ਉਹੀ ਲਾਲਾ ਪੰਜ ਪੈਸੇ ਨਹੀਂ ਘਟਾਉਂਦਾ। ਇਹ ਬੜੀ ਹੁਸ਼ਿਆਰ ਬਿਆਦਰੀ ਹੈ। ਸੇਠੋ, ਮੇਰੀ ਗੱਲ ਦਾ ਗੁੱਸਾ ਮਤ ਕਰਨਾ, ਇਹ ਗੱਲ ਸਹੀ ਹੈ, ਝੂਠ ਨਹੀਂ ਹੈ। ਹੱਟ ਤੇ ਨਹੀਂ ਲਾਲਾ ਪੈਸੇ ਦੀ ਮਾਰ ਖਾਂਦਾ। ਉਹ ਭਵਾਂ ਪੰਡਤ ਦੇ, ਜੇ ਪੰਡਤ ਖੀਰਾ ਮੰਗ ਲੇ, ਭਵਾਂ ਪੰਜਾਹ ਰੁਪਈਆਂ ਦਾ ਖੀਰਾ ਮਿਲੇ, ਖੀਰਾ ਲਿਆ ਕੇ ਦੇਊ ਪੰਡਤ ਨੂੰ ਖੁਸ਼ ਕਰਨ ਦਾ ਮਾਰਾ, ਪਰ ਨੂਣ ਦੀ ਥੈਲੀ 'ਚ ਪੰਜ ਰੁਪਈਏ ਪੰਜ ਪੈਸੇ ਨਹੀਂ ਘਟਾਉਂਦਾ। ਲੈ ਮੇਰੇ ਭਾਈ, ਇਹ ਹੈ ਲਾਲੇ ਦੀ ਗੱਲ।